ਸੱਜਣੋ, ਤੁਹਾਡੇ ਵਾਸਤੇ ਲੈ ਕੇ ਆ ਮੈਸੀ ਪਚਾਨਵੇਂ ਸੌ, ਮਾਡਲ ਹੈਗਾ ਵੀਹ ਹੈ ਕਿ ਬਾਈ ਹੈ ਸ਼ਰਮਾ ਜੀ?
ਵੀਹ।
ਮਾਡਲ ਹੈਗਾ ਵੀਹ ਤੇ ਜਾਣਕਾਰੀ ਦੱਸੋ ਕਰਿਆ ਦੀ ਕੀ ਆ।
ਜਾਣਕਾਰੀ ਜੀ, ਪਚਾਨਵੇਂ ਸੌ ਸਮਰਾਟ।
ਠੀਕ ਹੈ, ਪਚਾਨਵੇਂ ਸੌ ਸਮਾਰਟ, ਤਿੰਨ ਸਪੀਡ, ਸ਼ਟਲ ਗੇਅਰ, ਤਿੰਨ ਸਪੀਡ ਤੇ ਕੰਡੀਸ਼ਨ ਦਾ ਤਾਂ ਜਮਾ ਨਵਾਂ ਪਿਆ।
ਤਿੰਨ ਸਪੀਡ, ਤਿੰਨ ਸਪੀਡ ਹੈ, ਸ਼ਟਲ ਗੇਅਰ ਆ, ਚਾਰੇ ਟਾਇਰ ਬਿਲਕੁਲ ਤਾਜ਼ੇ
ਜੇ ਕੇ ਦੇ ਟਾਇਰ ਲੱਗੇ ਹੋਏ ਨੇ, ਬਿੱਲ ਮਿਲ ਜੂ ਇਹਨਾਂ ਦਾ।
ਤੇ ਬੇਡ ਬੂਟ ਬਾਈ ਨਾਲ ਦੇ ਆ ਕੰਪਨੀ ਦੇ, ਪੈਂਤੀ ਕਿਲੋ ਵਾਲਾ ਇੱਕ
ਠੀਕ ਹੈ, ਪੈਂਤੀ ਪੈਂਤੀ ਕਿਲੋ ਵਾਲੀਆਂ ਦੋ ਪਲੇਟਾਂ ਲੱਗੀਆਂ ਨੇ ਦੋਨੇ ਸਾਈਡ ਤੇ ਹੀ। ਟਾਇਰਾਂ ਦਾ ਬਿੱਲ ਮਿਲ ਜੂ। ਅਗਲੇ ਟਾਇਰ ਲੱਗਿਆ ਜੀ ਜਹਾਜੀ ਵੀਹ ਮਾਡਲ ਦੇ ਵਿੱਚ ਆ, ਕਾਗਜ਼ ਪੱਤਰ ਮਿਲਣਗੇ ਓਕੇ, ਪੁਰਾਣਾ ਵੀ ਕਟਾ ਦਾਂਗੇ ਵਿੱਚ ਯਾਰ।
ਬਾਈ। ਉੱਤੇ ਬਹਿ ਕੇ ਇਹਦੇ ਫੀਲਿੰਗ ਹੀ ਬਾਹਰ ਲਾਈ ਟਰੈਕਟਰ ਦੀ ਆ, ਚਲਾ ਕੇ ਦੇਖਿਓ ਇਹਨੂੰ,
ਹਾਂਜੀ, ਠੀਕ ਹੈ। ਤੇ ਬਾਕੀ ਛਤਰੀ ਸੁਤਰੀ ਸਾਰਾ ਕੁਝ ਲੱਗਿਆ ਯਾਰ, ਕੁਛ ਲਾਉਣ ਦੀ ਲੋੜ ਨਹੀਂ। ਤੇ ਮੈਨੂੰ ਐਂ ਦੱਸੋ ਸ਼ਰਮਾ ਜੀ, ਪੁਰਾਣਾ ਤਾਂ ਕੱਟ ਲਾਂਗੇ, ਲੋਨ ਹੋ ਜੂ?
ਹੋ ਜੂਗਾ
ਲੋਨ ਦੀ ਸੁਵਿਧਾ ਵੀ ਹੈਗੀ ਆ। ਕਿੰਨੇ ਦਾ ਦੇਣਾ ਹੁਣ?
ਇੱਕੋ ਰੇਟ, ਜੈਸ ਨੂੰ ਤਾਂ ਮੂੰਹੋਂ ਮੰਗੀ ਮੌਤ ਨਹੀਂ ਮਿਲਦੀ।
ਜਮਾ ਇੱਕ ਜੱਸ ਨੂੰ
ਸਵਾ ਛੇ ਲੱਖ
ਸਵਾ ਛੇ ਲੱਖ ਦਾ ਟਰੈਕਟਰ।
ਮਾਨ ਸਨਮਾਨ ਮੌਕੇ ਤੇ ਕਰ ਦਾਂਗੇ। ਤੇਰੀ ਵੀਡੀਓ ਲਿਆਵੇ, ਦੋ ਹਜ਼ਾਰ ਰੁਪਏ ਤੇਰੀ ਵੀਡੀਓ ਤੇ ਛੱਡ ਦੂੰ।
ਠੀਕ ਹੈ, ਲੈ ਵੀ ਮਿੱਤਰੋ, ਦੋ ਹਜ਼ਾਰ ਰੁਪਇਆ ਵੀਡੀਓ ਤੇ ਘਟ ਜੂ। ਤੇ ਬਾਕੀ ਚਾਬੀ ਦੇ ਨਾਲ ਮਾਨਤਾਨ ਅੱਡ ਹੋਊਗਾ ਤੇ ਇੰਜਣ ਜੇ ਤੇਲ ਤੂਲਾ ਜਿਹੜਾ ਸਾਰਾ ਕੁਝ ਚੇਂਜ ਮਿਲੂਗਾ। ਆ ਕੇ ਆਪਦਾ ਯਾਰ ਜਿਵੇਂ ਮਰਜ਼ੀ ਤਸੱਲੀ ਕਰ ਲਓ ਟਰੈਕਟਰ ਦੀ, ਡੰਡਾ ਫੱਟੀ ਫਿੱਟ ਨਹੀਂ ਆਇਆ ਉਹ ਵੀ ਚੇਂਜ ਮਿਲ ਜੂ।
ਜਮੀ ਨਵਾਂ ਬਾਈ, ਜਮੀ ਨਵਾਂ, ਜਮੀ ਨਵਾਂ ਵੀਰੇ।
ਤੇ ਦੱਬ ਕੇ ਕਰ ਦਿਓ ਸ਼ੇਅਰ ਰੀਲ ਨੂੰ। ਧੰਨਵਾਦ ਜੀ।
Thank you ਜੀ।
ਐ ਨੂੰ।